ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਅੱਜ ਇੱਕ ਹੋਰ ਕਹਾਣੀ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਆ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਤੇ ਇੱਕ ਬੇਨਤੀ ਹੋਰ ਕਰਦੇ ਹਾਂ, ਜਿਹੜਾ ਕੋਈ ਮੇਰੇ ਵੀਰ ਭਰਾ ਇਸ ਚੈਨਲ ਦੇ ਨਾਲ ਨਵਾਂ ਜੁੜਿਆ, ਉਸ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਸਾਡੇ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆ ਜਾਓ ਆਪਾਂ ਤੁਹਾਨੂੰ ਸੁਣਾਉਂਦੇ ਹਾਂ ਉਹ ਕਹਾਣੀ। ਇੱਕ ਸੇਠ ਹੁੰਦਾ, ਰਾਤ ਨੂੰ 2-2:30 ਦਾ ਟਾਈਮ ਹੁੰਦਾ, ਸੇਠ ਆਪਣੇ ਬਿਸਤਰੇ 'ਚ ਪਿਆ ਹੁੰਦਾ ਤੇ ਉਹਨੂੰ ਨੀਂਦ ਨਹੀਂ ਆ ਰਹੀ ਹੁੰਦੀ। ਜਦੋਂ ਨੀਂਦ ਨਹੀਂ ਆਉਂਦੀ ਤੇ ਸੇਠ ਘਰੋਂ ਗੱਡੀ ਕੱਢਦਾ, ਗੱਡੀ ਕੱਢ ਕੇ ਉਹ ਇੱਕ ਮੰਦਿਰ ਦੇ ਵਿੱਚ ਚਲਾ ਜਾਂਦਾ। ਜਦੋਂ ਮੰਦਿਰ ਦੇ ਵਿੱਚ ਜਾਂਦਾ ਤਾਂ ਮੰਦਿਰ ਦੇ ਵਿੱਚ ਜਾ ਕੇ ਉਹ ਮੱਥਾ ਟੇਕਦਾ ਤੇ ਇੱਕ ਉੱਥੇ ਲਾਗੇ ਹੀ ਇੱਕ ਬੰਦਾ ਹੋਰ ਬੈਠਾ ਹੁੰਦਾ, ਉਹ ਬਹੁਤ ਗਰੀਬ ਘਰੋਂ ਲੱਗਦਾ ਤੇ ਉਹ ਪ੍ਰਾਰਥਨਾ ਕਰੀ ਜਾਂਦਾ ਹੁੰਦਾ, ਮਹਾਰਾਜ ਮੈਨੂੰ ਮੇਰੇ ਘਰ ਵਾਲੀ ਬਿਮਾਰ ਹੈ ਤੇ ਮੈਨੂੰ ਪੈਸਿਆਂ ਦੀ ਲੋੜ ਹੈ। ਤੇ ਉਹ ਬੰਦਾ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀ ਜਾਂਦਾ ਹੁੰਦਾ ਤੇ ਸੇਠ ਉਹਨੂੰ ਦੇਖਦਾ ਤੇ ਉਹਨੂੰ ਕਹਿੰਦਾ, ਯਾਰ ਤੂੰ ਇਸ ਟਾਈਮ ਆ ਕੇ ਇੱਥੇ ਕੀ ਕਰਦਾ? ਤਾਂ ਉਹ ਬੰਦਾ ਕਹਿੰਦਾ, ਯਾਰ ਮੈਨੂੰ ਤਾਂ ਵੀ ਆਹ ਪ੍ਰੋਬਲਮ ਹੈ, ਮੈਂ ਇਸ ਲੋਟ ਮੇਰੇ ਘਰ ਦੇ ਬਿਮਾਰ ਹੈ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਮੈਂ ਤਾਂ ਅਰਦਾਸ ਕਰਨ ਆਇਆ ਸੀ ਵੀ ਮੈਨੂੰ ਕੁਛ ਪੈਸੇ ਚਾਹੀਦੇ ਨੇ ਤੇ ਪਰਮਾਤਮਾ ਦੇ ਕੋਲੇ ਅਰਦਾਸ ਕਰਨ ਆਇਆ ਸੀ। ਕੱਲ੍ਹ ਨੂੰ ਮੇਰੇ ਘਰ ਵਾਲੇ ਦਾ ਆਪਰੇਸ਼ਨ ਹੈ ਤੇ ਆਪਰੇਸ਼ਨ ਵਾਸਤੇ ਮੈਨੂੰ ਪੈਸੇ ਚਾਹੀਦੇ ਸੀ। ਉਹ ਬੰਦਾ ਝੱਟ ਆਪਣੀ ਜੇਬ ਦੇ ਵਿੱਚੋਂ ਪੈਸੇ ਕੱਢਦਾ, ਪੈਸੇ ਕੱਢ ਕੇ ਉਸ ਬੰਦੇ ਨੂੰ ਦੇ ਦਿੰਦਾ, ਕਹਿੰਦਾ ਲੈ ਤੂੰ ਜਾ ਤੇ ਜੇ ਆਹ ਲੈ ਕਾਰਡ, ਜੇ ਤੈਨੂੰ ਹੋਰ ਲੋੜ ਪਈ ਪੈਸਿਆਂ ਦੀ ਤਾਂ ਮੈਨੂੰ ਫੋਨ ਕਰ ਲਈਂ ਤੇ ਮੇਰਾ ਐਡਰੈਸ ਹੈ, ਇਹਦੇ 'ਤੇ ਪਤਾ ਲਿਖਿਆ ਹੋਇਆ ਸਾਰਾ, ਤੇ ਤੂੰ ਇਸ ਐਡਰੈਸ 'ਤੇ ਮੈਨੂੰ ਮਿਲ ਲਈਂ। ਉਹ ਬੰਦਾ ਪੈਸੇ ਫੜਦਾ ਤੇ ਪਰ ਜਿਹੜਾ ਐਡਰੈਸ ਹੁੰਦਾ ਉਹ ਐਡਰੈਸ ਉਹਨੂੰ ਮੋੜ ਦਿੰਦਾ, ਕਹਿੰਦਾ ਬਈ ਇਹ ਮੇਰੇ ਕੋਲ ਹੈਗਾ। ਉਹ ਕਹਿੰਦਾ ਤੇਰੇ ਕੋਲ ਪਤਾ ਵੀ ਐਡਰੈਸ ਤੇਰੇ ਕੋਲ ਕਿਵੇਂ ਹੈਗਾ, ਤੂੰ ਤਾਂ ਮੈਨੂੰ ਅੱਜ ਮਿਲਿਆ ਤੇ ਪਹਿਲਾਂ ਤਾਂ ਆਪਾਂ ਕਦੇ ਮਿਲੇ ਨਹੀਂ, ਪਰ ਤੇਰੇ ਕੋਲ ਐਡਰੈਸ ਕਿਵੇਂ ਆ? ਉਹ ਕਹਿੰਦਾ ਐਡਰੈਸ ਤਾਂ, ਕਹਿੰਦਾ ਜਦੋਂ ਮੈਂ ਇੱਥੇ 2:30 ਵਜੇ ਆ ਕੇ ਪਰਮਾਤਮਾ ਅੱਗੇ ਅਰਦਾਸ ਕਰਦਾ ਤੇ ਪਰਮਾਤਮਾ ਤੁਹਾਨੂੰ ਉਸੇ ਟਾਈਮ ਹੀ ਭੇਜ ਦਿੰਦਾ ਤੇ ਮੇਰੇ ਕੋਲ ਇਸ ਪਰਮਾਤਮਾ ਦਾ ਐਡਰੈਸ ਹੈਗਾ ਤੇ ਮੈਂ ਤਾਂ ਇਹ ਪਰਮਾਤਮਾ ਦੇ ਕੋਲ ਅਰਦਾਸ ਬੇਨਤੀ ਉਸ ਦਿਨ ਫੇਰ ਕਰੂੰਗਾ ਜੇ ਲੋੜ ਪਈ, ਤੇ ਮੈਨੂੰ ਇਹ ਆਪੇ ਹੀ ਤੁਹਾਡੇ ਨਾਲ ਜਾਂ ਕਿਸੇ ਹੋਰ ਨਾਲ ਉਸ ਦਿਨ ਵੀ ਮਿਲਾ ਦੇਣਗੇ, ਮੈਨੂੰ ਇਹਨਾਂ 'ਤੇ ਯਕੀਨ ਹੈ। ਸੋ ਦੋਸਤੋ, ਨਿੱਕੀ ਜਿਹੀ ਕਹਾਣੀ ਸੀ, ਜੇਕਰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਤੋਂ ਮਿਲਣ ਵਾਲੀ ਸਿੱਖਿਆ ਇਹੀ ਹੈ ਵੀ ਪਰਮਾਤਮਾ ਨੂੰ ਹਰ ਟਾਈਮ ਯਾਦ ਰੱਖੋ, ਪਰਮਾਤਮਾ ਤੁਹਾਡੀ ਇੱਕ ਇੱਕ ਅਰਦਾਸ ਨੇੜੇ ਹੋ ਕੇ ਸੁਣਦਾ, ਜੇ ਆਪਾਂ ਨੂੰ ਯਕੀਨ ਰੱਖਾਂਗੇ ਤਾਂ। ਸੋ ਧੰਨਵਾਦ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਆ, ਫੇਸਬੁੱਕ ਪੇਜ ਨੂੰ ਵੀ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।